ਤਾਂ ਪੰਜਾਬ ਦੀਆਂ ਚੈਂਪੀਅਨ ਧੀਆਂ ਦੇ ਸ਼ਾਨਦਾਰ ਸਵਾਗਤ ਦੀ ਪੂਰੀ ਤਿਆਰੀ ਹੋ ਚੁੱਕੀ ਹੈ। ਸਿੱਧਾ ਤੁਹਾਨੂੰ ਚੰਡੀਗੜ੍ਹ ਲੈ ਚੱਲਦੇ ਹਾਂ ਏਅਰਪੋਰਟ ਤੇ, ਜਿੱਥੇ ਕਿ ਪਰਿਵਾਰ ਮੌਜੂਦ ਨੇ, ਪੰਜਾਬ ਸਰਕਾਰ ਮੌਜੂਦ ਹੈ, ਮੰਤਰੀ ਵੀ ਮੌਜੂਦ ਨੇ। Welcome ਕੀਤਾ ਜਾਵੇਗਾ, ਥੋੜੀ ਦੇਰ ਦੇ ਵਿੱਚ ਧੀਆਂ ਜਿਹੜੀਆਂ ਨੇ ਪਹੁੰਚਣਗੀਆਂ। ਜਸਪ੍ਰੀਤ ਸਾਡੇ ਸਹਿਯੋਗੀ ਜੁੜੇ ਹੋਏ ਨੇ। ਜਸਪ੍ਰੀਤ, ਤਸਵੀਰਾਂ ਬਹੁਤ ਕੁਝ ਬਿਆਨ ਕਰ ਰਹੀਆਂ ਨੇ, ਬੇਸਬਰੀ ਦੇ ਨਾਲ ਇੰਤਜ਼ਾਰ ਹੈ, ਪਰਿਵਾਰਾਂ ਕੋਲੋਂ ਹੋਰ ਇੰਤਜ਼ਾਰ ਨਹੀਂ ਹੋ ਰਿਹਾ। ਜੀ ਆਇਆਂ ਆਖਿਆ ਜਾਵੇਗਾ, welcome ਕੀਤਾ ਜਾਵੇਗਾ ਧੀਆਂ ਦਾ।
ਦੇਖੋ, ਜੀ ਆਇਆਂ ਆਖਿਆ ਜਾਵੇਗਾ, welcome ਕੀਤਾ ਜਾਵੇਗਾ। ਹੁਣੇ ਅਸੀਂ ਹਰਲੀਨ ਦੇ ਫਾਦਰ ਨਾਲ ਗੱਲ ਕਰ ਰਹੇ ਸੀ, ਜਿਨ੍ਹਾਂ ਨੇ ਕਿਹਾ ਕਿ ਬਹੁਤ ਖੁਸ਼ੀ ਆ, ਇੱਕ ਧੀ ਨੇ ਮੇਰਾ ਜਿਹੜਾ ਆ ਮਾਣ ਉੱਚਾ ਕੀਤਾ, ਪੱਗ ਜਿਹੜੀ ਉੱਚੀ ਕੀਤੀ ਆ, ਤੇ ਆਖਿਰਕਾਰ ਇੱਕ ਧੀ ਵੱਲੋਂ ਜਿਹੜਾ ਆ ਇੰਨਾ ਵੱਡਾ ਜਿਹੜਾ ਆ ਸੌਗਾਤ ਉਹ ਇੱਕ ਪੇਰੈਂਟਸ ਨੂੰ ਦਿੱਤੀ ਗਈ ਆ।
ਹੂੰ
ਤਸਵੀਰਾਂ ਦਿਖਾਉਂਦੇ, ਦੇਖੋ ਇੱਥੇ ਪਰਿਵਾਰਕ ਮੈਂਬਰ ਜਿਹੜੇ ਮੌਜੂਦ ਨੇ, ਤਮਾਮ ਜਿਹੜੇ ਲੀਡਰ ਮੌਜੂਦ ਨੇ, ਤੇ ਹਰ ਕੋਈ ਜਿਹੜਾ ਇੱਥੇ ਜਿਹੜਾ ਦੇਖੋ ਉਹਨਾਂ ਦੇ ਪਰਿਵਾਰ ਨਾਲ ਸੰਬੰਧਿਤ ਵਿਅਕਤੀ ਇੱਥੇ ਮੌਜੂਦ ਹੈ। ਕੇਵਲ ਇੰਤਜ਼ਾਰ ਕੀਤਾ ਜਾ ਰਿਹਾ ਆ ਕਿ ਕਦ ਜਿਹੜੀ ਆ ਹਰਲੀਨ
ਜਸਪ੍ਰੀਤ, harleendeol ਤੇ Amanjotkaur ਦੇ ਪਰਿਵਾਰਿਕ ਮੈਂਬਰ ਪਹੁੰਚੇ ਹੋਣਗੇ, ਮਾਪੇ ਪਹੁੰਚੇ ਹੋਣਗੇ, ਜੇ ਉਹਨਾਂ ਦੇ ਨਾਲ ਗੱਲਬਾਤ ਹੋ ਸਕੇ, ਉਹਨਾਂ ਦੇ ਸ਼ਬਦ ਕੀ ਨੇ, ਖੁਸ਼ੀ ਕੀ ਹੈ, ਅਹਿਸਾਸ ਕੀ ਹੈ, ਉਹ ਜਾਣਨਾ ਚਾਹੁੰਦੇ ਆ।
ਹੁਣੇ ਜਿਹੜੇ ਆ ਹਰਲੀਨ ਦੇ ਫਾਦਰ ਨਾਲ ਅਸੀਂ ਗੱਲ ਕੀਤੀ ਸੀਗੀ, ਉਹਨਾਂ ਨਾਲ ਉਹਨਾਂ ਨੇ ਵੀ ਇਹੀ ਬਿਆਨ ਕੀਤਾ ਹੈ ਕਿ ਆਖਿਰਕਾਰ ਬੜੀ ਉਹਨਾਂ ਨੂੰ ਖੁਸ਼ੀ ਆ, ਬੜੀ ਜਿਹੜਾ ਆ ਉਹਨਾਂ ਨੂੰ ਜਿਹੜਾ ਆ ਚੰਗਾ ਲੱਗ ਰਿਹਾ ਆ, ਆਖਿਰਕਾਰ ਮਾਣ ਜਿਹੜਾ ਆ ਇੱਕ ਧੀ ਨੇ ਜਿਹੜਾ ਵਧਾਇਆ ਆ।
ਹੂੰ
ਇਸ ਕਰਕੇ ਕੋਸ਼ਿਸ਼ ਬਾਕੀ ਪਰਿਵਾਰਕ ਮੈਂਬਰਾਂ ਨਾਲ ਵੀ ਕਰਨ ਦੀ ਕਰਦੇ ਆ ਕਿ ਉਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਜਿਹੜੀ ਗੱਲ ਜਿਹੜੀ ਉਹ ਹੋ ਸਕੇ।
ਹੂੰ
ਇੱਥੋਂ ਤੱਕ ਕਿ ਤਸਵੀਰਾਂ ਜਿਹੜੀਆਂ ਤੁਹਾਡੇ ਦਿਖਾ ਰਹੇ ਆ ਇੱਥੇ ਕਿ ਦੇਖੋ ਤੁਸੀਂ ਪਰਿਵਾਰਕ ਮੈਂਬਰ ਹੈ, ਮੈਮ ਕੀ ਕਹੋਗੇ, ਕਿਵੇਂ ਦੇਖ ਰਹੇ ਹੋ, ਆਖਿਰਕਾਰ ਕਿਵੇਂ ਦੇਖ ਰਹੇ ਹੋ ਤੁਹਾਡੀ ਬੇਟੀ ਦਾ ਨਾਮ ਹੋ
ਐਮਐਲਏ ਮੈਂ ਬਹੁਤ ਬਹੁਤ ਮੁਬਾਰਕਾਂ ਦਿੰਦੀ ਹਾਂ ਤਿੰਨੇ ਬੇਟੀਆਂ ਨੂੰ। ਦੇਖੋ ਪੰਜਾਬ 'ਚ ਕਿੰਨਾ ਸਿਰ ਉੱਚਾ ਕੀਤਾ, ਉਹਦੇ ਪੇਰੈਂਟਸ ਦੀ ਬਹੁਤ ਜ਼ਿਆਦਾ ਮਿਹਨਤ ਹੈ, ਕੁੜੀਆਂ ਨੂੰ ਇੰਨਾ ਵਧੀਆ ਢੰਗ ਨਾਲ ਪਾਲਿਆ, ਪਾਲ ਕੇ ਉਹ ਆਪਣੇ ਅੱਗੇ ਆਈਆਂ ਨੇ। ਬਹੁਤ ਬਹੁਤ ਮੁਬਾਰਕਾਂ ਦਿੰਦੀ ਹਾਂ, ਇਹ ਖੁਸ਼ੀ ਸਾਤੇ ਝੱਲੀ ਨਹੀਂ ਜਾ ਰਹੀ ਅੱਜ।
Thank you ਜੀ, thank you.
ਹਾਂ
Punjab ਲਈ ਖੁਸ਼ੀ ਹੈ, ਇੱਕ ਵੱਡਾ ਦਿਨ ਅੱਜ। ਤੁਸੀਂ
ਹਾਂਜੀ, ਸਭ ਤੋਂ ਵੱਡਾ ਦਿਨ ਹੈ ਸਾਡੇ ਲਈ। ਦੇਖੋ ਸਾਡਾ ਵੀ ਇਹਦੇ ਨਾਲ ਮਾਣ ਇੱਜ਼ਤ ਨਾਲ ਸਾਡਾ ਵੀ ਸਿਰ ਉੱਚਾ ਹੋ ਰਿਹਾ, ਪੇਰੈਂਟਸ ਦਾ ਤਾਂ ਹੋਣਾ ਹੀ ਹੋਣਾ, ਸਾਡੇ ਵੀ ਨਾਲ ਕਿੰਨਾ ਸਾਨੂੰ ਕਿੰਨੀ ਖੁਸ਼ੀ ਹੈ, ਸਾਰੇ ਇਕੱਠੇ ਹੋਏ ਆ ਇੱਥੇ ਅਸੀਂ। ਪਰ ਕੁੜੀਆਂ ਨੂੰ ਅਸੀਂ ਆਸ਼ੀਰਵਾਦ ਦਿੰਦੇ ਹਾਂ, ਪਰਮਾਤਮਾ ਇਹਨਾਂ ਨੂੰ ਅੱਗੇ ਹੋਰ ਤਰੱਕੀ ਦੇਵੇ। Thank
ਜਿੱਦਣ ਮੈਚ ਚੱਲ ਰਿਹਾ ਸੀ ਉਦਣ ਮਾਂ ਕਿੰਨ- ਕਿਵੇਂ ਭਾਵੁਕ ਸੀ, ਕਿੰਨੀ ਕੁ ਖੁਸ਼ੀ ਸੀ ਜਾਂ ਕਿਵੇਂ
ਬਹੁਤ ਖੁਸ਼ ਸੀ, ਬਹੁਤ ਖੁਸ਼, ਦੇਖੀ ਨਹੀਂ ਸੀ ਜਾ ਰਹੀ। ਹਾਂਜੀ, ਬਹੁਤ ਅੱਛਾ ਲੱਗਦਾ ਇਸ ਦੇਖਣ ਨੂੰ।
ਜੀ, ਜਦੋਂ ਗੇਮ ਚੱਲ ਰਹੀ ਸੀ ਉਵੇਂ ਕਿਵੇਂ ਲੱਗ ਰਿਹਾ ਸੀ?
ਹਾਂਜੀ, ਟੀਵੀ ਅੱਗੇ ਹਟਣ ਨੂੰ ਦਿਲ ਨਹੀਂ ਸੀ ਕਰ ਰਿਹਾ। ਹਾਂਜੀ, thank you.
ਆਪਣੀ ਬੇਟੀ ਬਾਰੇ ਕੀ ਕਹੋਗੇ, ਆਪਣੇ ਕਿੰਨੀ ਕੁ ਮਿਹਨਤ ਲੱਗੀ ਹੋਈ ਸੀ?
ਉਹਨੇ ਬਹੁਤ ਮਿਹਨਤ ਕੀਤੀ ਹੈ, ਸ਼ੁਰੂ ਤੋਂ ਮਿਹਨਤ ਕੀਤੀ ਹੈ, ਉਹਦੀ ਮਿਹਨਤ ਕੀਤੀ ਹੋਈ ਪਰਮਾਤਮਾ ਨੇ ਉਹਨੂੰ ਰਾਸ ਲਾਈ ਹੈ। Thank ਚਲੋ।
ਸੋ ਬਿਲਕੁਲ ਇਹ ਦੇਖੋ, ਬਿਲਕੁਲ ਤਸਵੀਰਾਂ ਨੇ ਤੁਹਾਨੂੰ ਦਿਖਾਉਂਦੇ ਆ ਪਰਿਵਾਰਕ ਮੈਂਬਰ ਤੇ ਹੋਰ ਕੋਸ਼ਿਸ਼ ਕਰਾਂਗੇ ਉਹਨਾਂ ਦੇ ਫਾਦਰ ਤੱਕ ਜਿਹੜੀ ਪਹੁੰਚ ਕਰਨ ਦੀ, ਗੱਲ ਕਰਨ ਦੀ ਕਿ ਆਖਿਰਕਾਰ ਉਹਨਾਂ ਦੇ ਫਾਦਰ ਦਾ ਇਸ ਬਾਰੇ ਕੀ ਕਹਿਣਾ ਆ। ਤਸਵੀਰਾਂ ਤਾਂ ਹੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ ਇਸ ਸਮੇਂ, ਲਾਈਵ ਤਸਵੀਰਾਂ ਸਿੱਧੀਆਂ ਜਿਹੜੀਆਂ ਕਿ ਕਿਸ ਤਰੀਕੇ ਨਾਲ ਆਖਿਰਕਾਰ ਪੂਰੇ ਪਰਿਵਾਰਕ ਮੈਂਬਰ ਜਿਹੜੇ ਨੇ ਉਹ ਖੁਸ਼ੀ। ਸੋ ਤਸਵੀਰ ਜਿਹੜੀ ਆ ਜਿਹੜੀ ਆ ਇਸ ਸਮੇਂ ਤੁਹਾਡੇ ਨਾਲ ਸਾਂਝੀ ਕਰ ਰਹੇ ਆ ਕਿ ਉਹਨਾਂ ਦੇ ਆਪਣਾ ਫਾਦਰ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਉਹਨਾਂ ਦੇ ਫਾਦਰ ਦਾ ਕੀ ਕਹਿਣਾ।
ਸੋ ਤਸਵੀਰ ਤੁਹਾਡੇ ਨਾਲ ਜਿਹੜੀ ਇਸ ਸਮੇਂ ਅਸੀਂ ਸਾਂਝੀ ਕਰ ਰਹੇ ਹਾਂ, ਪਹਿਲਾਂ ਹਰਲੀਨ ਦੇ ਜਿਹੜਾ ਆ ਫਾਦਰ ਤੱਕ ਪਹੁੰਚ ਕਰ ਰਹੇ ਆ, ਹਰਲੀਨ ਦੇ ਫਾਦਰ ਤੱਕ ਜਿਹੜੀ ਪਹੁੰਚ ਕਰਨ ਦੀ ਕੋਸ਼ਿਸ਼ ਕਰ ਰਹੇ। ਹਾਲਾਂਕਿ ਬੜੀ ਭੀੜ ਹੈਗੀ ਆ, ਕੈਮਰਾ ਜਿਹੜਾ ਜੋਸ਼ ਆ ਤੇ ਉਸ ਦੇ ਨਾਲ ਨਾਲ ਜਿਹੜਾ ਆ ਪਰਿਵਾਰਕ ਮੈਂਬਰ ਜਿਹੜੇ ਇੱਥੇ ਖੜੇ ਨੇ ਉਹਨਾਂ ਦੇ ਨਾਲ ਜਿਹੜੀ ਆ ਚਰਚਾ ਕਰਨ ਦੀ ਕੋਸ਼ਿਸ਼ ਰਹੇਗੀ। ਤਸਵੀਰਾਂ ਤੁਹਾਡੇ ਨਾਲ ਪਰ ਏਅਰਪੋਰਟ ਤੇ ਸਾਂਝੀਆਂ ਕਰ ਰਿਹਾ, ਕਿਉਂਕਿ ਅੱਜ ਕੱਲ੍ਹ ਸਿਕਿਉਰਿਟੀ ਵੀ ਜਿਹੜੀ ਇਸ ਦੇ ਵਿੱਚ ਲੱਗੀ ਹੋਈ ਆ ਕਿ ਲੱਗੀ ਆ। ਤੁਸੀਂ ਕੀ ਕਹੋਗੇ, ਤੁਹਾਡੇ ਜਿਹੜੀ ਉਹ ਆਪਣਾ ਬੇਟੀ ਨੇ ਐਡਾ ਬੜਾ ਜਿਹੜਾ ਗੱਲ ਕੀਤਾ, ਕਿਵੇਂ ਕਿਵੇਂ ਦੇਖਦੇ ਹੋ, ਕੀ ਕਹੋਗੇ ਤੁਸੀਂ, ਤੁਹਾਡੀ ਬੇਟੀ ਦੇ ਵੱਲੋਂ ਐਡੀ ਬੜੀ ਜਿਹੜਾ ਮੁਕਾਮ ਹਾਸਲ ਕੀਤਾ ਗਿਆ?
ਨਹੀਂ, ਕੋਈ ਮੈਂ ਤਾਂ ਕਹਿੰਦਾ ਜੀ ਸਾਰੀਆਂ ਧੀਆਂ ਨੂੰ ਵੱਧ ਚੜ੍ਹ ਕੇ ਅੱਗੇ ਆਉਣਾ ਚਾਹੀਦਾ ਜੀ ਤੇ ਸਾਰੇ ਪੇਰੈਂਟਸ ਨੂੰ ਆਪਣੇ ਬੱਚਿਆਂ ਦਾ ਸੁਪਨਾ ਪੂਰਾ ਕਰਨਾ ਚਾਹੀਦਾ ਜੀ। ਉਹਨਾਂ ਨੂੰ ਪ੍ਰੇਰਨਾ ਦੇਣੀ ਚਾਹੀਦੀ ਹੈ ਵੀ ਇਹ ਘਰੋਂ ਬਾਹਰ ਨਿਕਲਣ ਤੇ ਮਿਹਨਤ ਕਰਨ।
ਹਾਂ, ਇੱਕ ਧੀ ਨੇ ਇੱਕ ਬਾਪ ਦੀ ਪੱਗ ਉੱਚੀ ਕੀਤੀ ਆ, ਅੱਜ ਮਾਣ ਹੈ। ਬਹੁਤ ਸਾਰੇ ਲੋਕ ਧੂਆਂ ਨੂੰ ਕਹਿੰਦੇ
ਬਹੁਤ ਮਾਣ ਆ ਜੀ ਅੱਜ, ਜਿੱਥੇ ਜਾਈਦਾ ਜੀ ਫਕਰ ਨਾਲ ਸਿਰ ਉੱਚਾ ਹੋ ਜਾਂਦਾ ਜੀ।
ਹੂੰ ਬਹੁਤ ਸਾਰੇ ਲੋਕ ਧੀਆਂ ਜੰਮਣ ਤੋਂ ਡਰਦੇ, ਅੱਜ ਦੇ ਦਿਨ ਨੂੰ ਉਹਨਾਂ ਨੂੰ ਕੁਝ ਕਹਿਣਾ ਚਾਹੁੰਦੇ ਹੋ?
ਹੋਰ ਦੱਸੋ। ਉਹ ਜੇ ਧੀਆਂ ਨਹੀਂ ਜੰਮੋਗੇ ਤਾਂ ਵਰਲਡ ਕੱਪ ਕੌਣ ਲੈ ਕੇ ਆਏਗਾ? ਸੋਚਣ ਦੀ ਗੱਲ ਹੈ। ਹੁਣ ਵੀ ਵਰਲਡ ਕੱਪ ਧੀਆਂ ਨੇ ਲਿਆਂਦਾ ਨਾ ਜੀ।
ਹਾਂਜੀ
ਧੀਆਂ ਜੰਮੋਗੇ ਤਾਂ ਵਰਲਡ ਕੱਪ ਕਿੱਥੋਂ ਆਊਗਾ?
ਜੀ। ਸੋ ਬਿਲਕੁਲ ਜਿਹੜਾ ਆ ਬਿਲਕੁਲ ਇਹ ਅਮਨਜੋਤ ਦੇ ਜਿਹੜੇ ਫਾਦਰ ਨੇ ਉਹਨਾਂ ਨਾਲ ਗੱਲਬਾਤ ਕੀਤੀ ਗਈ ਆ, ਜਿਨ੍ਹਾਂ ਨੇ ਕਿਹਾ ਕਿ ਬੜੀ ਖੁਸ਼ੀ ਦੀ ਗੱਲ ਆ, ਚੰਗੀ ਗੱਲ ਜਿਹੜੀ ਉਹਨਾਂ ਨੇ ਦਿਖਾਈ ਆ, ਦੱਸਿਆ ਉਹਨਾਂ ਨੇ ਕਿ ਬੜੀ ਵਧੀਆ ਜਿਹੜੀ ਆਖਿਰਕਾਰ ਚਰਚਾ ਹੋਈ ਆ। ਹਰਲੀਨ ਦੇ ਫਾਦਰ ਤੱਕ ਜਿਹੜੀ ਆ ਉਹ ਪਹੁੰਚ ਕਰਦੇ ਆ। ਤੁਸੀਂ ਜਿਹੜਾ ਆ ਇਸ ਸਮੇਂ ਸਿੱਧਾ ਤੋਂ ਗੱਲ ਕਰਦੇ ਆ, ਹਰਲੀਨ ਦੇ ਫਾਦਰ ਵੀ ਜਿਹੜੇ ਸਾਡੇ ਨਾਲ ਮੌਜੂਦ ਨੇ harleendeol ਦੇ, ਉਹਨਾਂ ਨਾਲ ਗੱਲ ਕਰਨ ਦੀ ਜਿਹੜੀ ਆ ਕੋਸ਼ਿਸ਼ ਕਰਦੇ ਆ।
ਠੀਕ ਹੈ, ਠੀਕ ਹੈ, ਤੁਸੀਂ ਗੱਲਬਾਤ ਕਰਦੇ ਰਹੋ, ਇੱਕ ਵਾਰ ਫਿਰ ਤੋਂ ਹਾਜ਼ਰ ਹੋਵਾਂਗੇ। ਤਾਂ ਸ਼ਾਨਦਾਰ ਸਵਾਗਤ ਦੀ ਤਿਆਰੀ ਕੀਤੀ ਜਾ ਰਹੀ ਹੈ। ਤਾਂ ਵਾਕਈ ਸਿਰ ਫਖਰ ਦੇ ਨਾਲ ਉੱਚਾ ਜ਼ਰੂਰ ਹੋ ਜਾਂਦਾ ਹੈ ਜਦੋਂ ਬੱਚੇ ਮਾਪਿਆਂ ਦਾ ਨਾਮ ਰੌਸ਼ਨ ਕਰਦੇ ਨੇ।